हेलो भाई, सत श्री अकाल, राम राम, राम। आज फिर आ गए हम सेक्टर 19 से। ये जो कल बारिश आ गई थी, इसे करके कल हम वीडियो नहीं बना पाए, तो आज वीडियो बनानी स्टार्ट की है। आज काम करना स्टार्ट करेंगे। ये जो परसों लेवल निकाल के गए थे भाई, वो आज कंप्लीट कर देंगे। और यहाँ पे आज एक गली और तैयार कर दी है जेसीबी के साथ, इस पे भी लगा देंगे पत्थर, ठीक है। ये देखो भाई, आज हमारे बंदे आ चुके हैं, आज फिर से हम काम स्टार्ट कर देंगे। ये सेक्टर 19 में आ गए हैं आज। तो ये धागा वगैरह बांध दिया हमने, लेवल निकाल रखा है, आज इनको लगा देंगे, स्टार्ट कर देंगे। देखते हैं कितना काम आज हो जाएगा, कोशिश रहेगी पूरा कंप्लीट करें लेवल का। ठीक है भाई, ये देखो, ये हमारा हेड मिस्त्री आने लग रहा है अभी, ये पत्थर लगाएगा। ठीक है, ये बरदूरी लगानी स्टार्ट करेगा अभी। लेवल वगैरह मसाला बनाने लग रहे हैं, मसाला वो सामने बनने लग रहा है। ठीक है।
ਹਾਂਜੀ ਨਾਜ਼ਰੀਨ, ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਮਸਾਲਾ ਸਾਡਾ ਰੈਡੀ ਹੋ ਗਿਆ, ਪੱਥਰ ਸਾਡੇ ਕੋਲੇ ਪਏ ਆ ਸੀ। ਕੰਮ ਅਸੀਂ ਛੱਡ ਕੇ ਗਏ ਸੀਗੇ ਵਿੱਚ ਸੈਕਟਰ 19 ਦੇ ਵਿੱਚ ਹੀ ਆ, ਰਾਵੀ ਦੇ ਵਿੱਚ। ਮਸਾਲਾ ਸਾਡਾ ਹੁਣ ਕੰਕਰੀਟ ਬਣਾਉਣ ਲੱਗ ਗਈ। ਤੇ ਅੱਜ ਘੱਟ ਆਹੀ ਘੱਟ 12 ਗੱਟਿਆਂ ਦਾ ਮਸਾਲਾ ਬਣਾਇਆ। ਹਵਾ ਜ਼ਿਆਦਾ ਚੱਲਦੀ ਕਰਕੇ ਕੰਮ ਛੱਡ ਦਾਂਗੇ। ਠੰਡ ਬਹੁਤ ਜ਼ਿਆਦਾ, ਬਟ ਧੁੱਪ ਤਾਂ ਨਿਕਲੀ ਪਈ ਆ, ਬਟ ਠੰਡ ਆ। ਜਾਰਜੀਆ ਦੇ ਵਿੱਚ ਇਹ ਆ ਵੀ ਠੰਡ ਬਹੁਤ ਲੰਬੀ ਪੈਂਦੀ ਆ ਇੱਥੇ। ਤੇ ਛੱਡ ਦਾਂਗੇ। ਤੇ ਕੁਛ ਮੁੰਡੇ ਕਹਿੰਦੇ ਅੱਜ ਬੈਠਣਾ ਗਾ, ਪਾਰਟੀ ਕਰਨੀ ਆ ਅੱਜ ਉਧਰ ਆਪਣੇ ਇੰਡੀਆ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਰਕੇ ਵੀ ਉਹਦਾ ਬ੍ਰਦਰ ਬੋਰਨ ਹੋਇਆ ਤੇ ਬੈਠਾਂਗੇ ਸ਼ਾਮ ਨੂੰ, ਅੱਜ ਪਾਰਟੀ ਸਾਡੀ ਉੱਧਰ ਚੱਲੂਗੀ। ਤੇ ਹਾਫ ਡੇ ਤੱਕ ਤੋਂ ਪਹਿਲਾਂ ਕੰਮ ਨਿਬੜ ਗਿਆ ਸਾਡਾ, ਪਹਿਲਾਂ ਛੱਡ ਦੇਣਾ। ਹਾਫ ਡੇ ਤੱਕ ਮੈਨੂੰ ਲੱਗਦਾ ਲੱਗ ਹੀ ਜਾਊ, ਜਿੱਦਾਂ ਕੰਮ ਚੱਲਦਾ ਹੌਲੀ ਹੌਲੀ। ਫਿਰ ਤੁਹਾਨੂੰ ਦੱਸੀ ਜਾਊ ਨਾਲ ਦੀ ਨਾਲ ਕੀ ਕੀ ਕਰਦੇ ਆ। ਹੈ ਬਈ ਮਿਥਨ ਇੱਥੇ ਫਿਲਮਾਂ ਬਣਾਉਣ ਆਉਂਦਾ ਦਾ ਰਾਜ ਕਪੂਰ।
ये भाई मिस्त्री स्टार्ट हो गया हमारा पत्थर लगाने के लिए। ये लगा रहा है मिस्त्री हमारा पत्थर। ये देखो भाई, जो कल लेवल निकाला था उसको आज ये कंप्लीट कर देगा। ये पत्थर है अपना 40 केजी का, 40 किलो वेट है इस पत्थर में। ये देखो भाई, ये कर रहा है पत्थर की सेटिंग, लेवल में लेके आ रहा धागे के साथ। ये और मसाला गिरवा दिया है मिस्त्री ने।
ये देखो भाई, मिस्त्री कैसे पत्थर उठाता है, कैसे लगाता है। और सफाई देखो पत्थरों की, कहीं भी कोई दिक्कत नहीं होगी।
ये पहले मिस्त्री इंग्लैंड में पाया जाता था।
ये मिस्त्री भाई पहले इंग्लैंड में काम करता था, अब ये जॉर्जिया वालों ने बुलाया है यहाँ पे स्पेशल। स्पेशल डिमांड पे ये जॉर्जिया आया है इंग्लैंड से। ये देखो भाई, पत्थर लगाने की टेक्निक। आम बंदे से ये पत्थर उठेगा नहीं, जैसे मिस्त्री उठा के लगा रहा है हमारा। इस पत्थर को वैसे तो दो बंदे उठा के लगाते हैं, लेकिन हमारा मिस्त्री अकेला ही उठा के लगाता है।
ਇੱਥੋਂ ਜੇਸੀਬੀ ਨਾਲ ਪਟਾਉਣਾ ਪੈਣਾ ਸੀਗਾ। ਇਹ ਗਲੀ ਹੈਗੀ 3 ਮੀਟਰ ਦੀ ਚੌੜਾਈ, ਤੇ ਉਸ ਦਿਨ ਇਹ ਚੱਲ ਗਿਆ, ਇਹ ਸਿੱਧਾ ਆਪਣੇ ਅੰਦਾਜ਼ੇ ਨਾਲ ਪੱਟ ਪੁੱਟ ਕੇ। ਹੁਣ ਇਹ ਧਾਗਾ ਲਾ ਕੇ ਦੇਖਿਆ ਤੇ ਹੋਰ 50-50 ਸੈਂਟੀ ਹੋਰ ਪੱਟ ਹੋਣੀ ਸੀਗੀ। ਹੱਥੀਂ ਔਖਾ ਸੀਗਾ ਕੰਮ, ਕਿਉਂਕਿ ਕੱਲ੍ਹ ਮੀਂਹ ਪੈ ਕੇ ਹਟਿਆ ਸੀ, ਗਿੱਲੀ ਸੀਗੀ। ਜੇਸੀਬੀ ਨਾਲ 2-4 ਮਿੰਟ 'ਚ ਪਟਿਆ ਜਾਣਾ, ਨਹੀਂ ਤਾਂ ਸਾਰੀ ਦਿਹਾੜੀ ਜੱਬੇ ਰਹਿਣਾ ਸੀਗਾ। ਜੇਸੀਬੀ ਆਈ ਤਾਂ ਵੈਸੇ ਲੇਟ ਹੀ ਆ, ਤੇ ਕਰ ਦੇਣਾ ਨੇ ਇੱਕ ਪਾਸਿਓਂ ਥੋੜ੍ਹਾ ਥੋੜ੍ਹਾ ਕੱਟ। ਇਹਦੇ ਸੇਮ ਹੀ ਇੱਧਰ ਆ, 3 ਮੀਟਰ ਦੀ ਇੱਧਰ ਆ। ਬਹੁਤ ਜ਼ਿਆਦਾ ਚੱਲਦੀ ਹੈਗੀ। ਇੱਧਰੋਂ ਵੀ ਪਟਾਉਣਾ ਪੈਣਾ ਜੇਸੀਬੀ ਨਾਲ ਹੀ। ਇਸ ਵੀ ਛੋਟੇ ਪੱਥਰ ਲੱਗਣੇ ਆ, 3 ਮੀਟਰ ਦੀ ਵੀ ਇਹ ਆ, 15 ਕੁ ਮੀਟਰ ਲੰਬਾਈ ਇਹਦੀ। ਇੱਥੇ ਅਸੀਂ ਕੰਮ ਖਤਮ ਕਰ ਲਿਆ, ਥੋੜ੍ਹਾ ਜਿਹਾ ਸੀਗਾ। ਇੱਥੇ 15 ਲੈਫਟ ਸਾਈਡ ਤੇ 15 ਰਾਈਟ ਸਾਈਡ ਲੱਗ ਗਏ ਪੱਥਰ। ਇੱਥੋਂ ਦੀ ਦੂਸਰੀ ਗਲੀ ਲੰਘ ਜਾਣੀ ਹੈ। ਇੱਧਰ ਵੀ 2 ਮੀਟਰ ਦੀ ਹੈ ਗਲੀ, ਇਹ 3 ਮੀਟਰ ਦਾ ਰਸਤਾ ਦੇਤਾ ਵਿੱਚ ਨੂੰ। ਤੇ ਇੱਧਰ ਨੂੰ ਵੀ ਜਿੱਦਾਂ ਉਹ ਅੱਗੇ ਸਾਹਮਣੇ ਲੱਗੇ ਦਿਸਦੇ ਨੇ, ਸੇਮ ਹੀ ਇੱਧਰ ਨੂੰ ਆ ਕੇ ਤੇ ਅੱਗੇ ਚੱਲ ਜਾਣੇ। ਉਹ ਪੇੜ ਆ ਗਏ ਦੋ ਤਿੰਨ, ਉਹਨਾਂ ਦੇ 100 ਫੁੱਟ ਨਹੀਂ ਹੋਇਆ, ਉਹ ਪੇੜ ਸ਼ਾਇਦ ਪੱਟਣੇ ਪੈਣਗੇ। ਇਹ ਸਾਡਾ ਅੱਜ ਇੱਥੇ ਦਾ ਇੰਨਾ ਕੁ ਕੰਮ ਸੀਗਾ ਤੇ ਕੱਲ੍ਹ ਵਾਸਤੇ ਅਸੀਂ ਤਿਆਰੀ ਕਰੀ ਜਾਂਦੇ ਹਾਂ। ਇੱਥੋਂ ਦੀ ਵੀ 2 ਮੀਟਰ ਦੀ ਲਾਈਨ ਲੱਗਣੀ ਹੈਗੀ। ਇਹ ਪੱਟ ਪਟਾਈ ਆ, ਜੇਸੀਬੀ ਦਾ ਕੰਮ ਆ ਜੀ। ਜੇਸੀਬੀ ਸਾਡੇ ਕੋਲ ਅੱਜ ਇੱਕ ਹੀ ਆਈ ਸੀਗੀ। ਇੱਧਰ ਅਸੀਂ ਕੱਲ੍ਹ ਵਾਸਤੇ ਪਟਾ ਕੇ ਰੱਖ ਲਿਆ। ਇਹ ਮਿੱਟੀ ਮੁੱਟੀ ਚੱਕਣ ਵਾਲੀ ਆ, ਫਿਰ ਕੱਲ੍ਹ ਨੂੰ ਇੱਕ ਟਰੱਕ ਲੱਗ ਜੂ ਇੱਧਰ ਤੇ ਇੱਕ ਜੇਸੀਬੀ ਲੱਗ ਜੂ, ਚੱਕ ਕੇ ਲੈ ਜਾਣਗੇ। ਫਿਰ ਇੱਧਰ ਅਸੀਂ ਇਹ ਲਾਈਨ ਲਾ ਦਾਂਗੇ। ਇੱਧਰ ਨੂੰ ਇਹ ਵੀ ਇੱਧਰ ਇਹ ਗੋਲਾਈ ਦੇਣੀ ਹੈ ਇੱਥੇ।
ਗੋਲਾਈ ਤੇ ਇੱਥੇ ਪੈਵੇਂ ਪੱਥਰ ਲੱਗਣੇ ਨੇ, ਇੱਕ ਇੱਕ ਮੋੜ ਕੇ ਟੇਢਾ ਪਾ ਕੇ ਇੱਥੇ ਦੋ ਪੱਥਰਾਂ ਦੀ ਗੋਲਾਈ ਦੇ ਦੇਣੀ ਆ। ਉਹਨੂੰ ਇਹਦੇ ਨਾਲ ਜੋੜ ਦੇਣਾ, ਇੱਧਰੋਂ ਪੱਥਰ ਲਿਆ ਕੇ ਕੱਲ੍ਹ ਨੂੰ ਲਾਵਾਂਗੇ। ਬਾਕੀ ਕੱਲ੍ਹ ਨੂੰ ਮਿਲਦੇ ਹਾਂ, ਖੁਦਾ ਹਾਫਿਜ਼। ਅਸੀਂ ਸਵੇਰ ਵਾਸਤੇ ਕੰਮ ਆਪਣਾ ਰੈਡੀ ਕਰਕੇ ਵੱਡੇ ਪੱਥਰ ਲੱਗਣੇ ਇੱਧਰ ਦੋਨੇ ਸਾਈਡਾਂ ਤੇ, ਇੱਧਰ ਵੀ। ਤੇ ਅਸੀਂ ਕੱਲ੍ਹ ਵਾਸਤੇ ਰੈਡੀ ਕਰ ਲਿਆ। ਅੱਜ ਪਾਣੀ ਨਹੀਂ ਆਇਆ, ਉਹਦੇ ਕਰਕੇ ਕੰਮ ਸਾਡਾ ਬੰਦ ਰਿਹਾ। ਇੱਥੇ ਕੰਮ ਚੱਲਦਾ ਕਰਕੇ ਕਿਤੇ ਪਾਣੀ ਦਾ ਪਾਈਪ ਪੂਪ ਟੁੱਟ ਗਿਆ ਹੋਣਾ, ਉੱਥੇ ਬੰਦ ਸੀ। ਅਸੀਂ ਪੱਥਰ ਪੁੱਥਰ ਰੱਖ ਲਏ, ਲੈਵਲ ਕੱਢ ਲਿਆ ਦੋਨੇ ਸਾਈਡਾਂ। ਇਹ ਹੈਗਾ 100 ਕੁ ਮੀਟਰ ਦਾ ਕੰਮ ਹੈਗਾ ਗਾ। ਇਹ ਕੱਲ੍ਹ ਨੂੰ ਕੁਛ ਬੰਦੇ ਵੱਡਿਆਂ ਤੇ ਲੱਗ ਜਾਣਗੇ ਪੱਥਰਾਂ ਤੇ, ਕੁਛ ਬੰਦੇ ਲੱਗ ਜਾਣਗੇ ਛੋਟਿਆਂ ਤੇ। ਉੱਧਰ ਛੋਟੇ ਪੱਥਰਾਂ ਦੀ ਤਿਆਰੀ ਕਰ ਰਹੇ ਹੈਗੇ, ਇੱਕ ਪਾਰਟੀ ਉੱਧਰ ਲੱਗ ਜੂਗੀ। ਹਾਂਜੀ, ਕਿੱਦਾਂ ਇੱਥੇ ਹੁਣ ਅਸੀਂ ਉੱਧਰੋਂ ਜਿਹੜਾ ਸੀਗਾ ਥੋੜ੍ਹਾ ਬਹੁਤਾ ਕੰਮ ਉਹ ਅਸੀਂ ਖਤਮ ਕਰਤਾ। ਅੱਜ ਘੱਟ ਹੀ ਸੀਗਾ ਕੰਮ। ਤੇ ਹੁਣ ਇਹ ਕੱਲ੍ਹ ਵਾਸਤੇ ਅਸੀਂ ਤਿਆਰੀ ਕਰ ਰਹੇ ਹਾਂਗੇ ਇੱਥੇ ਲਾਉਣੇ ਛੋਟੇ ਪੱਥਰ ਇਹਨਾਂ ਦੇ। ਵੱਡੇ ਪੱਥਰ ਜੌਰਜੀ ਨੂੰ ਲਾ ਕੇ ਚੱਲ ਗਏ ਸੀਗੇ। ਇਹਨਾਂ ਵਿੱਚ ਆਹ ਪੱਥਰ ਪਏ ਆ ਸਾਡੇ ਕੋਲੇ, ਇਹੀ ਪੱਥਰ ਇੱਧਰ ਸਾਈਡਾਂ ਤੇ ਲੱਗਣੇ ਆ। ਉੱਧਰ ਸਾਈਡ ਲੱਗੇ ਹੋਏ ਆ, ਇੱਧਰਲੀ ਸਾਈਡ ਤੇ, ਉੱਧਰੋਂ ਦੂਸਰੀ ਸਾਈਡ ਤੇ ਲੱਗਣੇ ਹੈਗੇ। ਇਹ ਤਾਂ ਹੁਣ ਅਸੀਂ ਲੈਵਲ ਕੱਢ ਜਾਂਗੇ ਜਾਣ ਲੱਗੇ। ਇਹ ਹੈਗਾ 50 ਕੁ ਮੀਟਰ ਹੈਗਾ ਗਾ।